you <laughs> ਕਨੌਰ ਅਧੀਨ ਪੈਂਦੇ ਪਿੰਡ ਨਾ ਥਾਣਾ ਸਾਹਿਬ ਵਿਖੇ ਇਤਿਹਾਸਿਕ ਗੁਰਦੁਆਰਾ ਸ੍ਰੀ ਨਾਥਣਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਯੂਥ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਪ੍ਰੋਗਰਾਮ ਕਰਵਾਇਆ ਗਿਆ ਜਿਸ ਵਿੱਚ ਯੂਥ ਪ੍ਰਧਾਨ ਪੰਜਾਬ ਸਰਬਜੀਤ ਸਿੰਘ ਚਿੰਜਰ ਦੇ ਵੱਲੋਂ ਹਾਜ਼ਰੀ ਲਗਵਾਈ ਗਈ ਅਤੇ ਇਸ ਮੌਕੇ ਐ ਜੀ ਪੀ ਸੀ ਮੈਂਬਰ ਜਥੇਦਾਰ ਜਸਮੀਰ ਸਿੰਘ ਲਾਛਰੂ ਐ ਜੀ ਪੀ ਸੀ ਮੈਂਬਰ ਜਥੇਦਾਰ ਸੁਜੀਤ ਸਿੰਘ ਗੜੀ ਸਾਹਿਬ ਦਾ ਵਿਧਾਇਕ ਕਨੌਰ ਪੇ ਬਿਹਾਰਿਕ ਕੋਰ ਮਖਮਲਪੁਰ ਗੁਜਰਨ ਸਿੰਘ ਮਹਿਦੂਤਾ ਸਮੇਤ ਵਕ ਵਕ ਹਲਕਾ ਕਨੌਰ ਦੇ ਅਕਾਲੀ ਆਗੂਆਂ ਦੇ ਵੱਲੋਂ ਅੱਜ ਲਗਵਾਏਗੇ ਆਓ ਦੇਖਦੇ ਹਾਂ ਇਸ ਰਿਪੋਰਟ ਚ ਰਿਹਾ ਹੋਰ ਕੀ ਕੁਝ ਕੇ ਹਾਂ ਕਨੌਰ ਤੋਂ ਰਜਿੰਦਰ ਮੋਹਿਦ ਦੀ ਰਿਪੋਰਟ ਦੇਖੋ ਅੱਜ ਤੀਜੀ ਪਾਤਸ਼ਾਹੀ ਧੰਤਨ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ਪੁਰਬ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਸਥਾਨ ਮੈਂ ਸਮਝਣਾ ਕਿਉਂਕਿ 22 ਵਾਰ ਗੁਰਦੁਆਰਾ ਸ੍ਰੀ ਨਥਾਨਾ ਸਾਹਿਬ ਜੋ ਕਿ ਜੰਡ ਮੰਗੋਲੀ ਹਲਕਾ ਕਨੌਰ ਇਸ ਸਥਾਨ ਤੇ ਗੁਰੂ ਅਮਰਦਾਸ ਜੀ 22 ਵਾਰ ਆਏ ਨੇ ਤੇ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਸਾਲਾਨਾ ਜਿਹੜੇ ਸਮਾਗਮ ਨੇ ਉਹ ਅੱਜ ਚੱਲ ਰਹੇ ਨੇ। ਉਹ ਸਾਲਾਨਾ ਸਮਾਗਮਾਂ ਦੇ ਵਿੱਚ ਹਲਕਾ ਕਨੌਰ ਦੇ ਯੂਥ ਵਿੰਗ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਨਾਂ ਦਾ ਜਿਹੜਾ ਦਸਤਾਰ ਸਜਾਉਣ ਦਾ ਦਸਤਾਰ ਕੈਂਪ ਹੈ ਉਹ ਵੀ ਇੱਥੇ ਲਗਾਇਆ ਗਿਆ। ਤੋਂ ਪਹਿਲਾਂ ਤਾਂ ਮੈਂ ਲਗਾਗਾ ਕਰਨ ਦਾ ਧੰਨਵਾਦ ਕਰਦਾ ਹਾਂ ਯੂਥ ਵਿੰਗ ਦਾ ਨੌਜਵਾਨਾਂ ਦਾ ਕਿ ਜਿਨ੍ਹਾਂ ਨੇ ਉਪਰਾਲਾ ਕੀਤਾ ਹਲਕਾ ਕਨੌਰ ਦੇ ਕਿਉਂਕਿ ਅੱਜ ਲੋੜ ਹੈ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨ ਦੀ। ਨੌਜਵਾਨਾਂ ਨੂੰ ਲੋੜ ਹੈ ਸਿੱਖੀ ਸਰੂਪ ਦੇ ਨਾਲ ਜੋੜਨ ਦੀ ਸੋ ਉਸ ਉਪਰਾਲੇ ਤਹਿਤ ਅੱਜ ਇੱਥੇ ਨੌਜਵਾਨਾਂ ਨੂੰ ਬੱਚਿਆਂ ਨੂੰ ਤੁਸੀਂ ਦੇਖੋ ਲਾਈਨ ਲੱਗੀ ਹੋਈ ਹੈ ਇਹ ਬੱਚੇ ਇਹ ਨੌਜਵਾਨ ਜੋ ਆਪਾਂ ਕੋਰੇ ਕਾਗਜ਼ ਤੇ ਲਿਖ ਲਲ ਉਹੀ ਉਗਰੇ ਆਉਣੇ ਅੱਜ ਇਹ ਬੱਚੇ ਦੇਖੋ ਛੋਟੇ ਛੋਟੇ ਬੱਚੇ ਨੇ ਕਿੰਨੇ ਸੋਹਣੇ ਲੱਗਦੇ ਨੇ ਦਸਤਾਰਾਂ ਸਜਾਈ ਹੋਈ ਨੌਜਵਾਨ ਇੱਥੇ ਤੁਸੀਂ ਦੇਖੋ ਆ ਬੈਠੇ ਦੇਖੋ ਨੌਜਵਾਨ ਦਸਤਾਰਾਂ ਸਜਾਰੇ ਨੇ ਤੇ ਦਿਨ ਵੀ ਜਦੋਂ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ ਹੋਵੇ ਸੋ ਉਹਨਾਂ ਦੇ ਇਸ ਚਰਨਛੋਹ ਪ੍ਰਾਪਤ ਥਾਨ ਤੋਂ ਜਦੋਂ ਕੋਈ ਨੌਜਵਾਨ ਜਦੋਂ ਕੋਈ ਬੱਚਾ ਦਸਤਾਰ ਸਜਾ ਕੇ ਜਾਵੇਗਾ ਕੋਈ ਸਾਡੀ ਭੈਣ ਕੋਈ ਸਾਡੀ ਮਾਂ ਆਪਣੇ ਬੱਚੇ ਦੇ ਦਸਤਾਰ ਸਜਾ ਕੇ ਲੈ ਜਾਵੇਗੀ ਕੋਈ ਨੌਜਵਾਨ ਦਸਤਾਰ ਸਜਾ ਕੇ ਜਾਵੇਗਾ ਤਾਂ ਉਹ ਕਿੰਨਾ ਕਿਤੇ ਉਹਦੇ ਅੰਦਰ ਇੱਕ ਚਿੰਗਾਰੀ ਰਹਿੰਦੀ ਹੈ ਕਿ ਯਾਰ ਗੁਰੂ ਦੇ ਦਰ ਤੋਂ ਤੇ ਗੁਰੂ ਦੇ ਪ੍ਰਕਾਸ਼ ਗੁਰੂ ਤੇ ਮੈਂ ਇਹ ਦਸਤਾਰ ਬੰਨ ਕੇ ਐਮ ਸਜਾ ਸਜਾ ਕੇ ਰੱਖਾਂ ਸੋ ਅਸੀਂ ਇਹ ਨੌਜਵਾਨਾਂ ਨੂੰ ਬੇਨਤੀ ਕਰਦੇ ਆਂ ਅਰਦਾਸ ਕਰਦੇ ਆਂ ਸਾਰੇ ਰਲ ਕੇ ਅਰਦਾਸ ਕਰਕੇ ਸ਼ੁਰੂ ਕੀਤਾ ਕਿ ਇਹ ਸਮਾਗਮ ਇਸ ਤਰ੍ਹਾਂ ਚੱਲਦੇ ਰਹਿਣ ਤੇ ਇਹ ਸਮਾਗਮਾਂ ਦੇ ਵਿੱਚ ਦਸਤਾਰ ਕਰਪਾ ਜਿਹੜੇ ਨੌਜਵਾਨ ਬੱਚੇ ਦਸਤਾਰਾਂ ਸਜਾ ਕੇ ਜਾਣ ਗੁਰੂ ਕਿਰਪਾ ਕਰੇ ਇਹਨਾਂ ਦੇ ਸਿਰਾਂ ਤੇ ਦਸਤਾਰਾਂ ਸਜੀਆਂ ਰਹਿਣ ਕਿਉਂਕਿ ਇਹ ਦਸਤਾਰ ਗੁਰੂ ਨੇ ਸਾਡੀ ਅਣਖ ਤੇ ਗੈਰਤ ਦਾ ਸਾਨੂੰ ਪ੍ਰਤੀਕ ਦਿੱਤੀ ਆ ਸਾਡੇ ਸਿਰ ਦਾ ਤਾਜ ਬਣਾ ਕੇ ਦਿੱਤੀ ਆ ਕੋਈ ਮੇਰੀ ਨੌਜੋਨ ਉਹਨਾਂ ਨੂੰ ਬੇਨਤੀ ਆ ਕਿ ਕੇਸ ਕਤਲ ਕਰਾਣੇ ਛੱਡੋ ਦਸਤਾਰਾਂ ਸਜਾਓ ਕਿੰਨੀਆਂ ਸੋਹਣੀਆਂ ਦਸਤਾਰਾਂ ਲੱਗਦੀਆਂ ਨੇ ਜਦੋਂ ਗੁਰੂ ਦੀ ਬਖਸ਼ੀ ਹੋਈ ਦਸਤਾਰ ਸਜਾਉਂਦੇ ਆਪਾਂ ਤਾਂ ਉਹਦਾ ਰੂਪ ਤੇ ਰੰਗ ਬਕਰੇ ਹੀ ਹੁੰਦਾ ਸੋ ਅੱਜ ਸਾਰੀ ਇੱਥੇ ਇਸ ਦਸਤਾਰ ਕੈਂਪ ਦੇ ਵਿੱਚ ਮੈਂ ਸਮਝਦਾ ਕਿ ਜਿੱਥੇ ਪੂਰੀ ਇਲਾਕੇ ਦੀ ਸਾਧ ਸੰਗਤ ਦਰਸ਼ਨ ਮੇਲੇ ਕਰਨ ਆ ਰਹੀ ਹੈ ਉੱਤੇ ਹੁਮਾ ਮਾ ਕੇ ਦਸਤਾਰ ਕੈਂਪ 'ਚ ਪਹੁੰਚ ਰਹੇ ਨੇ ਉਹਦੇ ਨਾਲ ਹੀ ਅਤੇ ਇਲਾਕੇ ਦੀਆਂ ਸਤਕਾਰਯੋਗ ਸ਼ਖਸੀਅਤਾਂ ਉਹਦੇ ਨਾਲ ਹੀ ਇਲਾਕੇ ਦੇ ਸਾਰੇ ਸਤਕਾਰਯੋਗ ਸ਼੍ਰੋਮਣੀ ਕਾਲਜਲ ਦੇ ਆਗੂ ਸਹਿਬਾਨ ਯੂਥ ਕਾਲਜਲ ਦੇ ਜ਼ਿਲ੍ਹਾ ਪ੍ਰਧਾਨ ਹੋਰ ਆਗੂ ਸਹਿਬਾਨ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰੰਤਿ ਕਮੇਟੀ ਦੇ ਮੈਂਬਰ ਲਾਚਰੂ ਸਾਹਿਬ ਉਹ ਹੋਣੀ ਸ਼ੁਰੂਆਤ ਕਰਾ ਕੇ ਗਏ ਨੇ ਗੜੀ ਸਾਹਿਬ ਪਹੁੰਚਣ ਵਾਲੇ ਨੇ ਹੋਰ ਵੀ ਸਾਰੀਆਂ ਸ਼ਖਸੀਅਤਾਂ ਮੈਂ ਸਮਝਦਾ ਹਾਂ ਸ਼੍ਰੋਮਣੀ ਕਾਲਜਲ ਦੇ ਸਰਕਲ ਪ੍ਰਧਾਨ ਬਖਵਤ ਸਾਰੇ ਵਿੱਗਾਂ ਸੋ ਗੁਰੂ ਅੱਗੇ ਅਰਦਾਸ ਇਹੀ ਆ ਤੇ ਸੰਗਤ ਅੱਗੇ ਵੀ ਇਹੀ ਅਰਦਾਸ ਆ ਕਿ ਤੁਸੀਂ ਵੀ ਅਰਦਾਸ ਕਰੋ ਇਹ ਦਸਤਾਰਾਂ ਕੈਂਪਾਂ ਦੇ ਵਿੱਚ ਜਿਹੜੇ ਵੀ ਨੌਜਵਾਨ ਬੱਚੇ ਦਸਤਾਰਾਂ ਸਜਾ ਕੇ ਜਾਣ ਉਹ ਸਿਰਾ ਸਦਾ ਲਈ ਇਹ ਦਸਤਾਰ ਸਿਰ ਤੇ ਸਜਾ ਕੇ ਰੱਖਣ ਕਿਉਂਕਿ ਜਦੋਂ ਇਹ ਬੱਚੇ ਇਹ ਨੌਜਵਾਨ ਜਦੋਂ ਦਸਤਾਰ ਸਜਾ ਕੇ ਘਰੇ ਜਾਣਗੇ ਆਂਢ ਗੁਆਂਢ ਜਾਣਗੇ ਸੋ ਉਹ ਮੈਂ ਸਮਝਦਾ ਕਿ ਉਹਦਾ ਮੈਸੇਜ ਬਹੁਤ ਚੰਗਾ ਜਾਂਦਾ ਤੇ ਜਦੋਂ ਨੌਜਵਾਨ ਨੂੰ ਕੋਈ ਕਹੇਗਾ ਪਰਿਵਾਰ ਕਹੇਗਾ ਲੱਗ ਕੋਈ ਆਂਢ ਗੁਆਂਢੀ ਕਹੇਗਾ ਕਿੰਨੀ ਸੋਹਣੀ ਦਸਤਾਰ ਲੱਗਦੀ ਹੈ ਤਾਂ ਚੰਗਿਆੜੀ ਅੰਦਰ ਪੈਂਦੀ ਆ ਕਚਲਕ ਪੈਂਦੀ ਹੈ ਕਿ ਹਾਇ ਦਸਤਾਰ ਪੱਕੀ ਸਜਾ ਕੇ ਰੱਖੀਏ ਬਾਕੀ ਕਾਰਸੇ ਵਾਲੇ ਬਾਬਾ ਜੀ ਉਹ ਵੀ ਬਹੁਤ ਜਲਦੀ ਇੱਥੇ ਦਸਤਾਰ ਕੈਂਪ ਦੇ ਵਿੱਚ ਨੌਜਵਾਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚਣਗੇ ਹੋਰ ਵੀ ਸਤਕਾਰਯੋਗ ਸਾਰੀਆਂ ਮਹਾਂਪੁਰਖ ਸ਼ਖੀਤੀ ਤਾਂ ਪਹੁੰਚਣਗੇ ਆ ਸੋ ਸਾਰਿਆਂ ਦਾ ਦਸਤਾਰ ਕੈਂਪ ਦੇ ਪ੍ਰਬੰਧਕਾਂ ਦਾ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦਾ ਇੱਥੋਂ ਦੀ ਮੈਨੇਜਮੈਂਟ ਦਾ ਇਲਾਕੇ ਦੇ ਮੋਢੀ ਵਰਕਰਾਂ ਦਾ ਸਾਰਿਆਂ ਦਾ ਬਹੁਤ-ਬਹੁਤ ਸਹਿਯੋਗ ਲਈ ਧੰਨਵਾਦ ਜਿਨ੍ਹਾਂ ਨੇ ਇਹ ਦਸਤਾਰ ਕੈਂਪ ਸਹਿਯੋਗ ਦੇ ਕੇ ਇਹ ਨੌਜਵਾਨਾਂ ਨੂੰ ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਨ ਲਈ ਆਪਣਾ ਯੋਗਦਾਨ ਪਾਇਆ